ਚੱਲ ਚੰਗਾ ਹੋਇਆ ਮੈਂ ਵੀ ਹੁਣ ਨਹਾ ਧੋ ਕੇ ਬਹਿ ਗਈ, ਨਹੀਂ ਤੇ ਮੇਰੀ ਸਾਰੀ ਦਿਹਾੜੀ ਮੱਤ ਵੱਜੀ ਰਹਿਣੀ ਸੀਗੀ ਵੀ ਮੈਂ ਆ ਵੀ ਕੰਮ ਕਰ ਲਾਂ ਤੇ ਆ ਵੀ ਕਰ ਲਾਂ। ਹੁਣ ਮੈਨੂੰ ਟੈਨਸ਼ਨ ਨਹੀਂ ਕੋਈ ਵੀ ਹੈਗੀ। ਆ ਜਾ ਮਨਪ੍ਰੀਤ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ, ਠੀਕ ਜੀ।
ਪਾਣੀ ਲਿਆ ਪਹਿਲਾਂ?
ਨਹੀਂ, ਇੱਧਰ ਰਿੰਪੀ ਦੀਦੀ ਵੱਲੋਂ ਬੈਠੀ ਆਈ ਆ।
ਅੱਛਾ ਅੱਛਾ।
ਮੈਂ ਕਿਹਾ ਅੱਜ ਜੇ ਮੈਂ ਨਿਕਲੀ ਆ ਘਰੋਂ ਤੇ ਚੱਲ ਆਂਟੀ ਨਾਲ ਵੀ ਮਿਲ ਜਾਨੀ ਆ।
ਨਹੀਂ, ਵਧੀਆ ਕੀਤਾ ਕਿ ਟੂਰ ਕੱਢ ਲਿਆ ਸਾਰਾ ਹੀ ਫਿਰ।
ਆਹ ਹਾਂਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ ਪਰਿਵਾਰ ਆਪਣਾ, ਨਿਆਣੇ ਠੀਕ ਆ?
ਹਾਂਜੀ, ਤੁਸੀਂ ਤੇ ਕਦੀ ਆਏ ਨਹੀਂ, ਗੇੜਾ ਹੀ ਨਹੀਂ ਮਾਰਿਆ ਕਦੀ।
ਅੱਛਾ ਅੱਛਾ। ਬਸ ਏਦਾਂ ਹੀ ਕਿ ਕੰਮ ਧੰਦੇ ਚ ਹੁਣ ਇਕੱਲੇ ਜਾਣੇ ਦਾ ਤੇ ਕਿਤੇ ਸਿਰ ਖੁਰਕਣ ਨਹੀਂ ਹੁੰਦਾ ਮਨਪ੍ਰੀਤ।
ਹੂੰ
ਤੇ ਹੁਣ ਚੱਲ ਜਰਾ ਕੁ ਮੇਰਾ ਸਾਹ ਸੌਖਾ ਹੋਇਆ ਵਾ।
ਹੂੰ ਅੱਛਾ।
ਰਿੰਪੀ ਘਰੋਂ ਆਈ, ਕੋਈ ਗੱਲ ਕਰਦੀ?
ਰਿੰਪੀ? ਨਹੀਂ, ਉਧਰ ਸਫਾਈ ਜੀ ਬੜੀ ਸੀ ਉਹਦੇ ਘਰੇ ਲੱਗੀ ਮੈਨੂੰ।
ਹਾਂ। ਅੱਛਾ, ਸਫਾਈ ਆਹੋ ਰਹਿਣੀ ਆ।
ਹਾਂ, ਤੇ ਮੈਂ ਪੁੱਛਣ ਡਈ ਤੇ ਕਹਿਣ ਡਈ ਸੀ ਵੀ ਕੰਮ ਵਾਲੀ ਰੱਖੀ ਸੀਗੀ, ਤੇ ਮੈਂ ਕਿਹਾ ਚੱਲ ਸ਼ੁਕਰ ਵਾ ਕਿਤੇ ਇਹਨਾਂ ਨੇ ਵੀ ਰੱਖੀ, ਤੇ ਤੁਸੀਂ ਵੀ ਰੱਖ ਰੁੱਖ ਲੈਣੀ ਸੀਗੀ ਕਿ।
ਹੂੰ। ਅੱਛਾ। ਭੈਣਾ, ਉਹ ਤੇ ਗੱਲ ਦੱਸਣ ਲੱਗੀ ਆ ਵੀ ਸਫਾਈ ਤੇ ਤੈਨੂੰ ਲੱਗੀ ਦੋ ਕੁ ਦਿਨ ਸ਼ੌਂਕ ਦੇ ਤੇ ਮਗਰੋਂ ਉਹ ਕੁੱਤੇ ਭੌਂਕਦੇ।
ਹਾਂ
ਉਹ ਦੋ ਦਿਨ ਸਫਾਈ ਜਿਹੜੀ ਰਹੀ, ਉਹ ਕੰਮ ਵਾਲੀ ਨੇ ਸਫਾਈ ਕੀਤੀ ਆ।
ਹਾਂ
ਇਹ ਤੇ ਬਹਿ ਰਹਿੰਦੀ ਆ, ਸੋਚਾਂ ਸੋਚਦੀ ਰਹਿੰਦੀ, ਕੰਮ ਕਰਾਂ ਕਿ ਨਾ ਕਰਾਂ, ਕਰਾਂ ਕਿ ਨਾ ਕਰਾਂ।
ਅੱਛਾ। ਆਹੋ।
ਉਹ ਜਿਹੜਾ ਅਸੀਂ ਸੀਰੀ ਰੱਖਿਆ ਵਾ ਨਾ।
ਰੱਖਿਆ ਵਾ?
ਆਹੋ, ਰੱਖਿਆ ਵਾ।
ਅੱਛਾ।
ਤੂੰ ਤਾਂ ਹੁਣ ਕਦੀ ਆਈ ਨਹੀਂ, ਪਿੰਡ ਰਹਿੰਦੀ ਡੇਰਿਆਂ 'ਚ ਕੀ ਪਤਾ ਲੱਗਦਾ।
ਹਾਂ, ਕਿੱਥੋਂ ਮੇਰਾ ਨਿਆਣਿਆਂ ਚੋਂ ਨਿਕਲਣ ਦਾ ਟਾਈਮ ਕਿੱਥੋਂ ਲੱਗਦਾ, ਤੇ ਤੁਹਾਡਾ ਤੇ ਤੁਸੀਂ ਤੁਹਾਨੂੰ ਤੇ ਉਦਾਂ ਹੀ ਘਰ ਲੱਗਾ ਵਾ।
ਆਹੋ, ਇਹ ਤਾਂ ਹੈ ਹੀ ਆ। ਚੱਲ ਅੱਛਾ, ਤੇ ਉਹ ਰੱਖਿਆ ਵਾ ਸੀਰੀ ਤੇ ਉਹਦੀ ਘਰ ਦੀ ਹੀ, ਉਹਦਾ ਨਿਆਣਾ ਨਿੱਕਾ ਜਿਹਾ ਸੀ ਤੇ ਉਹ ਵਿਚਾਰਾ ਕਹਿੰਦਾ ਸੀ ਵੀ ਚੱਲ ਮੇਰੀ ਘਰ ਦੀ ਵੀ ਆ ਜਾ ਕਰੋ ਸਫਾਈ ਸਫੂਈ ਕਰਨ।
ਹੂੰ।
ਇਹਨਾਂ ਨੇ ਰੱਖ ਲਈ, ਲਾਡੀ ਹੁਣਾਂ ਨੇ।
ਅੱਛਾ ਅੱਛਾ। ਹਾਂ।
ਰਿੰਪੀ ਨੇ ਕਿਤੇ ਨਾਲ ਗੱਲ ਕਰ ਲਈ ਪੈਸਿਆਂ ਦੀ ਚਾਰ ਹਜ਼ਾਰ ਰੁਪਈਏ 'ਚ।
ਅੱਛਾ।
ਤੇ ਉਹ ਵਿਚਾਰੀ ਬੁਰਿਆਂ ਪਾਪਾਂ ਨੂੰ ਪਹਿਲਾਂ ਇਹਨਾਂ ਦਾ ਕੰਮ ਕਰਕੇ ਤੇ ਮੁੜ ਕੇ ਮੈਂ ਕਿਹਾ ਚੱਲ ਸਾਡਾ ਪੋਚਾ ਲਾ ਦਿਆ ਕਰ ਕੱਲਾ ਹੀ, ਵੀ ਚੱਲ ਥਾਂ ਕੂੜਾ ਮੈਂ ਹੁੰਜ ਲਿਆ ਕਰਨਾ।
ਆਹੋ, ਜਦੋਂ ਆਉਂਦੀਆਂ ਵਾ ਨਾ ਡੇਰੇ ਤੇ ਉਹਨਾਂ ਨੂੰ ਫਿਰ ਹੁੰਦਾ ਵਾ ਵੀ ਅਸੀਂ ਇੱਕ ਦੋ ਘਰਾਂ ਦਾ ਕਰ ਲਈਏ ਕੰਮ, ਚੱਲ ਤੁਰ ਕੇ ਵੀ ਆਉਂਦੀਆਂ ਵਾ ਤੇ ਤਾਂ।
ਆਹੋ, ਆਉਂਦੀਆਂ ਵਾ।
ਹੂੰ
ਉਹ ਮੁੜ ਕੇ ਭੈਣਾ ਪੋਚਾ ਲਾਉਣ ਮੈਂ ਡਾਲੀ ਵੀ ਚੱਲ ਕੱਲਾ ਪੋਚਾ ਲਾ ਜਾ ਕਰ, ਤੇ ਆਂਦੀ ਵੀ ਚੰਗਾ।
ਹਾਂ।
ਉਹ ਉਹਨਾਂ ਦਾ ਕਿਤੇ ਬੂਹਾ ਢੁੱਕਾ ਤੇ ਸਾਡੇ ਘਰ ਆ ਗਏ ਪੋਚਾ ਲਾਉਣ ਵਾਸਤੇ, ਤੇ ਇਹ ਆਲੀ ਆਲੀ ਕਰਦੀ ਆ ਗਈ।
ਹੂੰ। ਅੱਛਾ। ਹੂੰ।
ਉਹ ਜਿੱਦਣ ਆਈ ਤੇ ਮੈਂ ਕਿਤੇ ਥਾਮ ਨਾ ਹੁਣ ਜਿਸ ਵਕਤ ਹੀ ਆ ਗਈ ਵਿਚਾਰੀ। ਤੇ ਆਂਦੇ ਚੱਲ ਆਂਟੀ ਕੋਈ ਨੀ, ਥਾਂ ਵੀ ਅਸੀਂ ਹੁਣ ਦਿੰਨੇ ਆ।
ਅੱਛਾ। ਹਾਂ।
ਚਲੋ ਮੈਂ ਕਿਹਾ ਵੀ ਕੋਈ ਨੀ ਹੁਣ ਦੋ। ਉਹਨੂੰ ਤੇ ਕਿਤੇ ਇੰਨਾ ਹੀ ਆਫਰੀ ਆਈ, ਆਂਦੀ ਤੂੰ ਸਾਡਾ ਬੂਹਾ ਛੱਡ ਕੇ ਪਹਿਲੋਂ ਇੱਧਰ ਆ ਗਈ ਆ, ਤੂੰ ਸਾਡੇ ਕਿਉਂ ਨੀ ਕੰਮ ਕਰਨ ਆਈ?
ਹਾਂ।
ਇਹਦੇ ਤੇ ਤੈਨੂੰ ਪੰਜ ਸੌ ਰੁਪਇਆ ਦੇਣਾ, ਚਾਚੀ ਨੇ ਪੁੱਛਦਾ, ਮੈਂ ਤੈਨੂੰ ਚਾਰ ਹਜ਼ਾਰ ਰੁਪਇਆ ਦੇਣਾ ਵਾ, ਤੂੰ ਏਦਾਂ ਨਾ ਕਰ।
ਅੱਛਾ।
ਭੈਣਾ ਮੈਂ ਆਖਿਆ ਜਾ ਤੂੰ ਉਧਰੇ ਭੈਣੇ ਕੰਮ ਕਰ ਲਾ।
ਹੂੰ।
ਉਹਨੇ ਤੇ ਭੈਣਾ ਸੜੀ ਬਲੀ ਨੇ ਹਟਾ ਹੀ ਦਿੱਤਾ ਵਿਚਾਰੀ ਨੂੰ, ਹਟਾਉਣ ਵਾਲੀ ਗੱਲ ਹੋ ਗਈ।
ਅੱਛਾ ਅੱਛਾ। ਲੈ ਦੱਸ। ਹਾਂ।
ਕਹਿੰਦੀ ਜਾਂ ਉਧਰ ਚਲ ਜਾ ਤੇ ਜਾਂ ਇੱਧਰ ਆ ਜਾ, ਇੱਕ ਪਾਸਾ ਕਰ ਲਾ।
ਹੂੰ। ਅੱਛਾ, ਤਾਂ ਹੀ ਫਿਰ ਕਹਿਣ ਡਈ ਸੀ ਵੀ ਮੈਂ ਕਿਹਾ ਸਫਾਈ ਸਫੂਈ ਬੜੀ ਕਹਿੰਦੀ ਵੀ ਅਹ ਲਾਈ ਹੀ ਹੈਲਪਰ ਇੱਕ ਤੇ ਪਰ ਕਿਹੜੀ ਕੋਈ ਹੈਲਪ ਕਰਨ ਦਿੰਦਾ ਵਾ, ਹੋਰ ਹੀ ਆਪਣੇ ਵੱਲ ਹੀ ਖਿੱਚ ਖਿੱਚ ਖੜਦੇ ਆ। ਤੇ ਫਿਰ ਬਾਅਦ ਵਿੱਚ ਵਿੱਚ ਹੀ ਫਿਰ ਤਾਈ ਬੋਲਣ ਡਿਆ ਪਈ ਤੇ ਫਿਰ ਡੈਪੀ ਹੋਰ ਪਾਸੇ ਗੱਲ ਚੱਲ ਗਈ।
ਅੱਛਾ, ਆਹ ਤੇ ਵੇਲਾ ਫੇਰ ਤੈਨੂੰ ਮਾੜਾ ਮੋਟਾ ਛੇੜ ਛੇੜ ਹੀ ਦਿੱਤੀ ਆ।
ਹੂੰ
ਸਾਨੂੰ ਕਹਿੰਦੀ ਹੋਣੀ ਆ ਵੀ ਕੋਈ ਨਹੀਂ ਰਹਿਣ ਦਿੰਦਾ। ਹੁਣ ਉਹਨੇ ਤੇ ਵਿਚਾਰੀ ਨੇ ਮਿਹਨਤ ਕਰਨੀ ਸੀ, ਜਿੱਥੇ ਮਰਜ਼ੀ ਕਮਾ ਕੇ ਖਾ ਸਕਦੀ ਸੀ।
ਹਾਂ
ਫਿਰ ਮੈਂ ਤੈਨੂੰ ਸਿੱਧਾ ਹੀ ਕਿਹਾ, ਮੈਂ ਕਿਹਾ ਵੀ ਤੂੰ ਕਿੰਨੇ ਪੈਸੇ ਲੈਣੇ, ਮੇਰਾ ਸਾਰਾ ਕੰਮ ਕਰ ਦਿਆ ਕਰ। ਆਂਦੀ ਵੀ ਮੈਨੂੰ ਚਲੋ ਕੋਈ ਨਹੀਂ, ਤੁਸੀਂ ਉਹ ਮੈਨੂੰ ਚਾਰ ਹਜ਼ਾਰ ਦਿੰਦੇ ਸੀ, ਤੁਸੀਂ ਜੋ ਦੇਣਾ ਦੇ ਦਿਓ।
ਅੱਛਾ
ਮੈਂ ਕਿਹਾ ਮੈਂ ਤੈਨੂੰ ਪੰਜ ਹਜ਼ਾਰ ਦਊਂਗੀ। ਮੈਂ ਫਿਰ ਉਹਦੇ ਸਿਰ ਚੜ੍ਹ ਕੇ ਹਜ਼ਾਰ ਵਧਾਇਆ।
ਅੱਛਾ। ਉਦਾਂ ਤੇ ਤੁਸੀਂ ਤੇ ਰਹਿ ਗਏ ਫਾਇਦੇ ਵਿੱਚ, ਅੱਜ ਕੱਲ੍ਹ ਤੇ ਤਿੰਨ ਸੌ ਰੁਪਈਆ ਸੁਣਾਉਂਦੀਆਂ ਹੀ ਦਿਨ ਦਾ।
ਇੱਕ ਦਿਨ ਦਾ?
ਆਹੋ ਭੈਣਾਂ ਕਹਿੰਦੀਆਂ ਵੀ ਕਰਨਾ ਵੀ ਬਸ ਝਾੜੂ ਪੋਚਾ ਹੀ ਓ ਤੇ ਵੱਧ ਤੋਂ ਵੱਧ ਕੱਪੜੇ ਧੋਵਾਂਗੇ ਤੇ ਪੈਸੇ ਜਿਹੜੇ ਉਹ ਤਿੰਨ ਸੌ ਦੇ ਹਿਸਾਬ ਨਾਲ, ਹੁਣ ਤਿੰਨ ਸੌ ਦੇ ਹਿਸਾਬ ਨਾਲ ਵੀ ਦਿਨ ਦੇ ਦਿੱਤੇ ਨਹੀਂ ਜਾਂਦੇ।
ਅੱਛਾ ਅੱਛਾ, ਤੇ ਨੌ ਹਜ਼ਾਰ ਬਣ ਗਿਆ ਮਹੀਨੇ ਦਾ।
ਨੌ ਹਜ਼ਾਰ ਤੇ ਫਿਰ ਫਿਰ ਵਿੱਚ ਛੁੱਟੀਆਂ ਵੀ ਕਰਨੀਆਂ ਵਾ ਤੇ ਫਿਰ ਜੇ ਕੋਈ ਦਿੱਦਾ ਪੱਕਾ ਵਾ ਤੇ ਉਹ ਵੀ ਖਾਣਾ ਵਾ, ਤੇ ਜੇ ਤੁਹਾਡੇ ਘਰ ਦੁੱਧ ਹੈਗਾ ਵਾ ਤੇ ਉਹ ਵੀ ਦੇ ਦਿਓ ਸਾਨੂੰ ਅੱਧਾ ਕਿੱਲੋ।
ਅੱਛਾ, ਠੀਕ ਆ, ਠੀਕ ਠੀਕ ਆ। ਪਰ ਨਹੀਂ ਭੈਣਾ।
ਆਹੋ ਤੇ ਫਿਰ ਤੇ ਪੈ ਜਾਂਦੀਆਂ ਵਾ ਪੰਦਰਾਂ ਹਜ਼ਾਰ।
ਅੱਛਾ, ਨਹੀਂ ਇਹ ਤੇ ਉਤਰਾ ਬੜੀ ਬੀਬੀ ਉਹ ਆ ਗਈ ਆ ਨਾ, ਤੇ ਮੈਂ ਇਹਨੂੰ ਕਿਹਾ ਵੀ ਚੱਲ ਲੈ ਜਾ ਆਟਾ ਚੌਲ ਕੋਲ ਲੈ ਜਾ, ਆਂਦੀ ਨਹੀਂ ਹੈਗੇ ਆ, ਜਦੋਂ ਲੋੜ ਹੋਊਗੀ ਫਿਰ ਲੈ ਜਾਇਆ ਕਰਾਂਗੇ।
ਹੂੰ ਹਾਂ ਅੱਛਾ ਹੂੰ
ਨਹੀਂ ਤੇ ਐਵੇਂ ਲਸ਼ੂ ਲਸ਼ੂ ਕਰਦੀਆਂ, ਭੁੱਖ ਵਰਤਾਉਂਦੀਆਂ ਓਦਾਂ ਹਾਲੇ ਤੱਕ।
ਤੇ ਚੰਗਾ ਵੀ ਨਹੀਂ ਨਾ ਲੱਗਦਾ ਫਿਰ, ਜਿਹੜਾ ਜੀ ਕਰਦਾ ਵਾ ਦਾਨ ਕਰਨ ਨੂੰ ਵੀ ਅਸੀਂ ਜੋ ਸਾਡਾ ਜੀ ਕਰੇ ਅਸੀਂ ਕਰੀਏ।
ਆਹੋ, ਹੂੰ,
ਇਹ ਜਿਹੜਾ ਹੁਣ ਵਾ ਵੀ ਭੈਣ ਮੈਨੂੰ ਆ ਵੀ ਦੇ ਦੇ, ਜੇ ਨਿਆਣਿਆਂ ਦਾ ਖਿਡੌਣਾ ਪਿਆ ਵਾ ਉਹ ਵੀ ਦੇ ਦੇ, ਜੇ ਕੋਈ ਚੱਪਲ ਬਾਹਰ ਰੱਖਤੀ ਆ ਤੇ ਉਹ ਤੁਹਾਡੀ ਜੀ ਵਾਧੂ ਆ।
ਹਾਂ,
ਹੁਣ ਜਿਹੜਾ ਵਿਹੜਾ ਵਾ ਆਪਣਾ, ਇਹਦੇ ਵਿੱਚ ਚੀਜ਼ ਤੇ ਰੱਖ ਹੀ ਦੇਈਦੀ ਆ।
ਰੱਖ ਸਕਦੇ ਆ ਜਿਹੜੀ ਮਰਜ਼ੀ।
ਫਿਰ ਉਹ ਕਹਿ ਦਿੰਦੀ ਆ ਤੁਹਾਡੀ ਬਾਹਰ ਪਈ ਆ, ਤੁਹਾਡੀ ਤੇ ਵਾਧੂ ਆ। ਦੱਸ ਵਾਧੂ ਹੁੰਦੀ ਕਿ ਕੋਈ ਚੀਜ਼?
ਇਹ ਤੇ ਗੱਲ। ਅੱਛਾ, ਪਿੰਡ 'ਚ ਇੰਨਾ ਕੁਛ ਚੱਲਣ ਡਿਆ ਵਾ।
ਆਹ ਬੜਾ ਕੁਛ।
ਨਹੀਂ ਫੇਰ ਚੰਗੀ ਰਹਿ ਗਈ ਮੈਂ ਤੇ, ਫੇਰ ਤੇ ਵਧੀਆ ਵਾ।
ਹੂੰ ਨਹੀਂ ਚੰਗਾ ਵਾ, ਇੰਨੇ ਚ ਤੇ ਪਿਆ ਉਹ ਇੱਥੋਂ ਉੱਠ ਕੇ ਤੇ ਇੱਥੇ ਆਉਂਦੀਆਂ ਤਾਂ ਨਹੀਂ ਮਿਲਦੀਆਂ।
ਇਹ ਤਾਂ ਹੁਣ ਨਾਲ ਆਉਂਦੀ ਆ ਨਾ ਆਪਣੇ ਘਰ ਵਾਲੇ ਦੇ, ਤੇ ਵਿਚਾਰੇ ਤੁਰੇ ਆਉਂਦੇ ਆ, ਨਿੱਕਾ ਜਿਹਾ ਨਿਆਣਾ ਵਾ।
ਹਾਂ ਅੱਛਾ ਹੂੰ
ਆਹੋ, ਉਹ ਹੁਣ ਲਿਆਂਦੀ ਲਿਆਈ ਨੀ, ਉਹਦੀ ਮਾਂ ਆਈ ਆ ਘਰ, ਉਹਦੇ ਕੋਲ ਛੱਡ ਆਈ ਆ।
ਅੱਛਾ
ਮੈਂ ਤਾਂ ਆਖਿਆ ਚੱਲ ਤੂੰ ਉਹਨੂੰ ਵੀ ਲਿਆਉਂਦੀ ਫਿਰ ਤੁਰ ਜਾਂਦਾ। ਆਂਦੀ ਨਹੀਂ ਕੋਈ ਨੀ, ਮੇਰੀ ਮੰਮੀ ਕੋਲ ਹੀ ਆ।
ਹੂੰ ਚੱਲ ਨਿਆਣੇ ਨੂੰ ਨਾ ਉਹਨੂੰ ਕਹੀਂ ਕਹੀਂ ਏਦਾਂ, ਨਿਆਣੇ ਦਾ ਵਾਧੂ ਹੀ ਖਲਾਰਾ ਹੋ ਜਾਂਦਾ, ਪਰ ਇੱਧਰ ਉੱਧਰ ਖਿਡੌਣੇ ਬੜੇ ਖੜਦੇ, ਉਧਰ ਤੁਹਾਡੇ ਘਰ ਕਿਹੜੇ ਹੈਗੇ ਆ।
ਕਿਉਂ? ਆਹੋ, ਨਹੀਂ ਉਤਰਾ ਚਲੋ ਸਾਡੇ ਖਡਾਉਣੇ ਤੇ ਨਹੀਂ।
ਆਹੋ ਚੱਲ ਜੇ ਆ ਜਾ ਵੀ ਕਰੂਗਾ ਤੇ ਫਿਰ ਕੀ ਕਰਨਾ, ਕੰਮ ਵੀ ਤੇ ਫਿਰ ਕਰਦੀ।
ਓਦਾਂ ਤੇ ਮੈਂ ਆਖਿਆ ਵੀ ਜੇ ਚੰਗਾ ਵੀ ਕੰਮ ਕਰੂਗੀ ਨਾ ਸਾਡਾ, ਵਧੀਆ ਕਰੂਗੀ, ਫਿਰ ਤੇ ਮੈਂ ਦੱਸਿਆ ਦੱਸਦੀ ਹਾਂ ਤੇਰੇ ਅੰਕਲ ਨੂੰ, ਮੈਂ ਕਿਹਾ ਵੀ ਨਿਆਣੇ ਨੂੰ ਕੱਪੜੇ ਵੀ ਲੈ ਦਾਂਗੇ, ਇਹਨੂੰ ਵੀ ਲੈ ਦਾਂਗੇ ਸੂਟ ਸਾਟ।
ਹੂੰ ਹੂੰ ਹਾਂ
ਜਿਹੜਾ ਆਪਣੇ ਮਾਲ ਥੱਲੇ ਹੱਥ ਫੇਰਦਾ ਵਾ ਉਹ ਸਾਡਾ ਸੀਰੀ, ਉਹਨੂੰ ਮੈਂ ਕਿਹਾ ਚੱਲ ਲੀੜੇ ਬਣਾ ਕੇ ਦੇਵਾਂਗੇ।
ਹੂੰ
ਇੱਕੋ ਹੀ ਕਮੀਜ਼ ਪਾ ਕੇ ਆਉਂਦਾ ਜਦੋਂ ਆਉਂਦਾ ਹੁੰਦਾ, ਚਿੱਟਾ ਜਿਹਾ ਝੱਗਾ ਉਹੀ ਪਾ ਆਉਂਦਾ, ਖਰਿਆ ਹੈ ਨਹੀਂ ਆ।
ਅੱਛਾ ਆਹੋ ਤੇ ਫਿਰ ਕੀ ਕਰਨੇ, ਆਹੋ ਜਦੋਂ ਹੋਇਆ ਹੀ ਨਾ ਕੋਈ ਕੋਲ ਕੁਛ।
ਆਹੋ, ਤੇ ਮੈਂ ਚੱਲ ਕੋਈ ਨੀ। ਤੇ ਇਹੋ ਹੀ ਆ ਵੀ ਜੇ ਸਾਡਾ ਕੋਈ ਕੰਮ ਕਰੂਗਾ ਤਾਂ ਉਹਨੂੰ ਆਪੇ ਦੇਣ ਨੂੰ ਚੀਜ਼ਾਂ ਜੀ ਕਰਦਾ ਵਾ, ਤੇ ਜੇ ਆਣ ਆਣ ਕੇ ਮੰਗੀ ਜਾਣਾ ਫਿਰ ਉਹ ਵੀ ਗੱਲ ਮਾੜੀ।
ਹੂੰ
ਤੇ ਰਿੰਪੀ ਤੇ ਮੈਨੂੰ ਇੰਨਾ ਗੁੱਸਾ ਵੀ ਦੱਸ ਤੂੰ ਕੀ ਲੈਣਾ ਸੀ ਉਹਦੇ ਕੋਲ ਵਿਚਾਰੀ ਕੋ, ਉਹ ਵੀ ਦੋਵਾਂ ਘਰਾਂ ਦਾ ਕੰਮ ਕਰ ਜਾਂਦੀ, ਹੋਰ ਵਾਧੂ ਪੈਸੇ ਲੈ ਜਾਂਦੀ।
ਹੂੰ ਆਹੋ ਆਹ ਵੇਖਿਓ ਮੈਂ ਇਹ ਨਵੀਂ ਬਣਾਈ ਸੀਗੀ।
ਆਹ, ਬੜੀ ਸੋਹਣੀ ਬਣਾਈ ਛਾਪ, ਕਿੰਨੇ ਦੀ ਬਣੀ ਆ?
ਆਹੋ ਇਹ ਮੇਰੇ ਘਰ ਵਾਲੇ ਦੀ ਤਨਖਾਹ ਵਧੀ ਸੀਗੀ ਤੇ ਮੈਂ ਕਿਹਾ ਚੱਲ ਵਧੀਆ ਤੇ ਫਿਰ ਹਨਾ ਥੋੜੀ ਕੁ ਕਮੇਟੀ ਚੁੱਕੀ ਇਹਨੇ, ਕਰੇ ਕੀ ਲੈਣਾ ਕੀ ਲੈਣਾ, ਮੈਨੂੰ ਤਾਂ ਕੋਈ ਸਮਝ ਨੀ ਲੱਗਣ ਡਈ, ਮੈਂ ਤੈਨੂੰ ਨੀ ਲੱਗਣ ਦੀ ਤੇ ਲਿਆ ਮੈਂ ਤੇ ਲਵਾਵਾਂ ਫਿਰ।
ਅੱਛਾ, ਹੂੰ।
ਹਾਂ
ਪਰ ਸੋਨਾ ਵੀ ਮਨਪ੍ਰੀਤ ਬੜਾ ਮਹਿੰਗਾ ਹੋ ਗਿਆ ਹੁਣ ਤੇ, ਹੱਥ ਨਹੀਂ ਲਾਦਾ ਤੈਨੂੰ ਚੰਗਾ ਹੈਗਾ ਫੇਰ ਵੀ ਹੱਥ ਨੂੰ ਪਾ ਲਈ ਆ।
ਤੇ ਹੋਰ ਹੋਰ ਮੈਂ ਹੱਥ ਨਹੀਂ ਲੱਗਦਾ, ਮੈਂ ਤੇ ਲਾ ਕੇ ਰੱਖੂ।
ਆਹੋ, ਉਹ ਤੂੰ ਆਖ ਤੂੰ ਤੇ ਹੱਥ ਨੂੰ ਪਾ ਲਈ ਆ, ਚੰਗਾ ਹੋਇਆ।
ਆਹੋ ਤੇ ਨਹੀਂ ਨਹੀਂ ਚਾਹ ਨਹੀਂ, ਚਾਹ ਮੈਂ ਪੀਤੀ ਸੀ ਉਦੋਂ।
ਬਹਿ ਜਾ, ਮੈਂ ਘੁੱਟ ਘੁੱਟ ਚਾਹ ਬਣਾ ਕੇ ਲਿਆਵਾਂ। ਆਹ ਹੈ ਗੱਲ ਤੇ ਕੋਈ ਕੀਤੀ ਨੀ, ਮੈਂ ਤੇ ਆਪਣੀ ਮਾਰਨੀ ਛੇੜ ਕੇ ਬਹਿ ਗਈ ਆ। ਬਹਿ ਜਾ ਤੂੰ।
ਚੱਲ ਕੋਈ ਨੀ, ਇਹੋ ਹੀ ਤੇ ਗੱਲਾਂ ਚੋਂ ਗੱਲਾਂ ਵਾ, ਫਿਰ ਹੁਣ ਕੀ ਕਰਨਾ ਵਾ।
ਆਹੋ।
ਫਿਰ ਮੈਂ ਵੀ ਜਾ ਕੇ ਦੱਸੂਗੀ ਨਾ ਅਗਲਿਆਂ ਦੇ ਡੇਰੇ ਤੇ ਤੇ ਇੰਨੇ ਚ ਜਾਣ ਡੀਆਂ ਵਾ ਤੇ ਮੈਂ ਐਵੇਂ ਇੰਨੇ ਪੈਸੇ ਦਿੰਨੀ ਤੁਹਾਨੂੰ।
ਤੇ ਤੂੰ ਹੁਣ ਕਿੰਨੇ ਦਿੰਨੀ ਆ?
ਮੇਰੇ ਕੋਲ ਤੇ ਉਹ ਮੇਰੀ ਤੂੰ ਛੱਡ ਦੇ, ਮੇਰੀ ਤੇ ਬਹੁਤ ਮਹਿੰਗੀ ਪੈ ਜਾਂਦੀ ਆ।
ਅੱਛਾ।
ਜੇ ਕੋਈ ਕੱਪੜਾ ਵਾ, ਦੀਦੀ ਆਹ ਨੀ ਤੈਨੂੰ ਸੱਜਣ ਦਾ, ਮੈਨੂੰ ਦੇ ਦੇ।
ਹਾਂ, ਓਦਾਂ ਹੀ ਕਹਿ ਦੇਣਾ ਕਿ
ਆਹੋ, ਉਹ ਤੇ ਮੇਰੇ ਮੇਰੇ ਤੇ ਹੱਥਾਂ 'ਚੋਂ ਹੀ ਲ- ਖੜੀ ਜਾਣ ਦੀ ਆ। ਤੇ ਮੰਮੀ ਤੇ ਮੇਰੀ ਬੜੀ ਤੜਫਦੀ ਆ। ਮੈਂ ਕਿਹਾ ਹੁਣ ਕੀ ਕਰਾਂ ਮੈਂ ਫਿਰ, ਹੁਣ ਇੱਕ ਵੇਲੇ ਸਾਰਾ ਕੰਮ ਹੁੰਦਾ ਵੀ ਨਹੀਂ ਆ। ਮਾਤਾ ਤੇ ਆਪ ਕਿਤੇ ਲਸਣ ਵੀ ਨਹੀਂ ਛਿੱਲ ਕੇ ਦਿੰਦੀ।
ਹਾਂ, ਤੇ ਕੋਈ ਨਹੀਂ।
ਆਹੋ, ਬੈਠਿਆਂ ਵੀ ਉਹ ਵੀ ਕਹਿੰਦੀ ਮੈਨੂੰ ਫੜਾ ਤੇ ਫੇਰ ਕਰਨਾ, ਤੇ ਫਿਰ ਨਿਆਣੇ ਵੀ ਪੜ੍ਹਾ ਲੈਣੀ ਨਾ ਮੈਂ ਟਿਊਸ਼ਨ ਤੇ।
ਅੱਛਾ ਅੱਛਾ, ਆਹ ਫਿਰ ਕੰਮ ਤੇ ਸੋਏ ਆ।
ਹਾਂ, ਆਹੋ, ਤੇ ਮੈਂ ਕਿਹਾ ਜੇ ਫਿਰ ਜੇ ਫਿਰ ਕਮਾਉਣਾ ਵਾ ਤੇ ਫਿਰ ਵਿੱਚੋਂ ਦੇ ਵੀ ਦੇਵਾਂਗੇ ਤੇ ਫਿਰ ਕੀ ਆ।
ਨਹੀਂ, ਜੇ ਨਾ ਹੋਊ ਨਾ ਕਿਵੇਂ ਤੈਨੂੰ ਲੱਗੇ ਵੀ ਮੈਨੂੰ ਲੋੜ ਵਾ ਤੇ ਮੈਨੂੰ ਦੱਸ ਦੀ, ਮੈਂ ਇਹਨੂੰ ਘਲਾ ਦਿਆ ਕਰੂੰਗੀ, ਕੁੜੀ ਚੰਗੀ ਹੋਏ ਵੀ।
ਹੂੰ। ਅੱਛਾ ਕੋਈ ਨੀ, ਫਿਰ ਮੈਂ ਦੱਸ ਦੂੰਗੀ।
ਆਹੋ, ਕੋਈ ਗੱਲ ਨਹੀਂ।
ਫੇਰ ਨਾ ਨਾ ਮੇਰੇ ਵਾਂ- ਉਹਦੇ ਵਾਂਗੂ ਤੁਸੀਂ ਮੇਰੇ ਨਾਲ ਲੜ ਪਿਓ ਵੀ ਮੇਰੀ ਤੂੰ ਮੰਨ ਲਈ ਆ।
ਨਹੀਂ ਨਹੀਂ ਨਹੀਂ, ਆ ਜਦੋਂ ਕੰਮ ਕੁਮ ਕਰ, ਮੈਂ ਇਹ ਵੀ ਕਿਹਾ ਮਨਪ੍ਰੀਤ, ਮੈਂ ਉੱਪਰਲਾ ਤੂੰ ਜ਼ਿਆਦਾ ਕਰਨਾ ਨਹੀਂ ਕਿ ਜਿੱਥੇ ਤੇ ਫਿਰਦੇ ਉਨਾ ਹੀ ਕਰੀ ਤੂੰ।
ਹੂੰ ਹੂੰ।
ਮੈਂ ਤੇ ਕਿਸੇ ਨੂੰ ਦੁੱਖ ਦਿੰਦੀ ਨਹੀਂ ਜ਼ਿਆਦਾ, ਮੈਂ ਨਹੀਂ ਕਿਸੇ ਦਾ ਅੰਤ ਲੈਂਦੀ, ਪਰ ਇਹ ਆ ਨਾ ਵੀ ਚੱਲ ਜਦੋਂ ਇੱਧਰੋਂ ਟਾਈਮ ਨਾਲ ਕਿਸੇ ਵੇਲੇ ਚੱਲ ਜੀ ਤੇ ਫੇਰ ਚੱਲ ਤੂੰ ਦੱਸਦੀ, ਮੈਂ ਕਰਾ ਦਿਆ ਕਰੂੰਗੀ, ਕੋਈ ਗੱਲ ਨਹੀਂ, ਉਹਨੂੰ ਸੱਦ ਦੂੰਗੀ।
ਆਹੋ। ਹੂੰ। ਆਹੋ, ਚਲ ਕੋਈ ਗੱਲ ਨੀ।
ਤੇ ਬਹਿ ਜਾ ਹੁਣ ਤੂੰ ਘੜੀ, ਮੈਂ ਚਾਹ ਬਣਾਵਾਂ ਘੁੱਟ ਕ।
ਨਹੀਂ ਨਹੀਂ ਨਹੀਂ, ਚਾਹ ਨੇ ਕਿਹੜਾ ਫਾਇਦਾ ਕਰਨਾ ਵਾ, ਹੁਣ ਮੈਂ ਜਾਵਾਂ, ਤੁਰੀ ਨੇ ਜਾਣਾ ਵਾ।
ਹਾਂ, ਚੱਲ ਅੱਛਾ, ਛੱਡ ਆਈਏ, ਨਹੀਂ ਤੇ ਅੰਕਲ ਤੇਰਾ ਛੱਡ ਆਵੇ, ਇੱਥੇ ਬਾਹਰ ਹੀ ਆ।
ਆਹੋ। ਨਹੀਂ ਚਲ ਕੋਈ ਨੀ, ਮੈਂ ਹੁਣ ਚਲ ਜਾਂਦੀ ਆ। ਉਦਾਂ ਜਿੰਨਾ ਕੁ ਮੈਂ ਸੋਨਾ ਪਾਇਆ ਡਰ ਤੇ ਹੈਗਾ ਹੀ ਆ।
ਤੇ ਫੇਰ ਛੱਡ ਆਉਂਦਾ ਵਾ।
ਨਹੀਂ ਕੋਈ ਨੀ, ਚਲ ਜਾਣਾ ਮੈਂ।
ਚੱਲ ਚੰਗਾ ਹੈ, ਚੰਗਾ ਆ, ਮੈਂ ਤੇ ਫਿਰ ਫਾਇਦੇ 'ਚ ਹੀ ਵਾਕਿਆ ਰਹਿ ਗਈ ਆ।
ਹਾਂਜੀ।
ਪੰਜ ਹਜ਼ਾਰ ਦਾ ਕੀ ਆਉਣ ਡਿਆ ਈ ਓ? ਤਿੰਨ ਸੌ ਰੁਪਈਏ ਦੇ ਹਿਸਾਬ ਨਾਲ ਨੌ ਨੌ ਹਜ਼ਾਰ ਰੁਪਈਆ ਦੇਣ ਡਈ, ਲੀੜਾ ਕੱਪੜਾ ਦੇਣ ਡਈ ਆ, ਹਰ ਇੱਕ ਚੀਜ਼ ਦੇਣ ਡਈ ਆ। ਪਰ ਮੈਂ ਓਦਾਂ ਹੁਣ ਉਹਨੂੰ ਗੋਪੀ ਨੂੰ ਨਹੀਂ ਦੱਸਣਾ ਆਈ ਨੂੰ ਕਿ ਪਿੰਡ ਇੰਨੇ ਪੈਸੇ ਆ। ਐਵੇਂ ਬੰਦੇ ਦਾ ਸੁਣ ਕੇ ਮੂਡ ਹੋ ਹੀ ਜਾਂਦਾ ਵੀ ਮੈਨੂੰ ਵੀ ਇੰਨੇ ਮਿਲਣ। ਓਦਾਂ ਤੇ ਚਲੋ ਇਦਾਂ ਦੀ ਨਹੀਂ ਹੈਗੀ, ਪਰ ਫੇਰ ਵੀ ਮਨ ਬਦਲ ਜਾਂਦਾ ਪੈਸਾ ਵੇਖ ਕੇ, ਪੈਸਾ ਸੁਣ ਕੇ ਸਭ ਕੁਛ। ਚੱਲ ਫੇਰ ਵੀ ਆਈ ਆ ਤੇ ਕੁਛ ਨਾ ਕੁਛ ਦੱਸ ਹੀ ਗਈ ਪਿੰਡ ਕੀ ਮਾਹੌਲ ਚਾਲ ਚੱਲਣ ਡਿਆ ਵਾ।
ਗੋਪੀ ਘਰ ਪਹੁੰਚ ਹੀ ਗਈ ਹੋਣੀ ਆ ਹੁਣ ਤੇ। ਪਤਾ ਨਹੀਂ ਭਿੱਜ ਕੇ ਗਈ ਕਿ ਸੁੱਕੀ ਚਲ ਗਈ। ਮੀਂਹ ਤੇ ਉਸੇ ਵੇਲੇ ਆ ਗਿਆ ਸੀ ਮਗਰੋਂ। ਤੇ ਮੀਂਹ ਹੁਣ ਹਟਿਆ ਵਾ ਤੇ ਮੈਂ ਵੀ ਜਾਵਾਂ ਹੁਣ। ਜੇ ਤੇ ਲਾਡੀ ਸਰਦਾਰ ਕਾ ਬੂਹਾ ਖੁੱਲ੍ਹਾ ਹੋਇਆ ਤੇ ਫੇਰ ਆਵਾਜ਼ ਮਾਰ ਕੇ ਦੱਸ ਦਾਂਗੇ ਵੀ ਗੋਪੀ ਨੇ ਨਹੀਂ ਆਇਆ ਕਰਨਾ ਤੁਹਾਡੇ ਘਰ ਹੁਣ। ਜੇ ਬੰਦ ਹੋਇਆ ਤਾਂ ਫੇਰ ਰਹਿਣ ਦਾਂਗੇ, ਫੇਰ ਲੰਘ ਜਾਂਗੇ, ਕਿਉਂਕਿ ਮੀਂਹ ਪੈਣ ਡਿਆ। ਅੰਦਰ ਬੈਠੇ ਹੋਣੇ ਆ ਸਰਦਾਰ ਹੁਣੀ ਤੇ ਉਹਨਾਂ ਨੂੰ ਕੀ ਉਠਾਉਣਾ ਵਾ, ਕੱਲ੍ਹ ਨੂੰ ਦੱਸ ਦਾਂਗੇ। ਇੱਕ ਜਾਂਦੇ ਜਾਂਦੇ ਨਹਿਰ ਤੋਂ ਬਾਲਣ ਵੀ ਇਕੱਠਾ ਕਰਦਾ ਥੋੜ੍ਹਾ ਬਹੁਤਾ, ਭਿੱਜ ਗਿਆ ਹੋਣਾ ਬਾਲਣ ਦਾ। ਚੱਲ ਨਿੱਕੀਆਂ ਨਿੱਕੀਆਂ ਟਾਹਣੀਆਂ ਇਕੱਠੀਆਂ ਕਰ ਲੈਂਦੇ ਕੋਈ ਨਾ, ਫੂਕਾ ਫਾਕਾ ਮਾਰ ਕੇ ਅੱਗ ਮਚਾ ਲਾਂਗੇ ਤੇ ਕੰਮ ਕਰ ਲਾਂਗੇ। ਹਟਿਆ ਵਾ ਮੀਂਹ, ਹੌਲੀ ਹੌਲੀ ਚੱਲੀਏ ਫਿਰ ਘਰ ਨੂੰ।
ਬੂਆ ਤੇ ਬੰਦ ਹੀ ਆ ਸਰਦਾਰਾਂ ਦਾ ਤੇ ਸਵੇਰੇ ਦੱਸ ਦਾਂਗੇ ਹੁਣ ਚੱਲੀਏ। ਮੀਂਹ ਨਾ ਆ ਜਾਏ, ਬੱਦਲ ਬੜਾ ਹੋਇਆ ਸੀ। ਛੇਤੀ ਛੇਤੀ ਘਰ ਪਹੁੰਚੀਏ, ਪਹਿਲਾਂ ਬਾਲਣ ਚੁੱਕੀਏ। ਬਾਲਣ ਵੀ ਇਕੱਠਾ ਕਰ ਹੀ ਲਈਏ, ਪਰ ਭਿੱਜ ਗਿਆ ਸਾਰਾ ਬਾਲਣ। ਤਿਲਕਣ ਕਿੰਨੀ ਹੋਈ ਹੈ ਤੇ ਬਾਲਣ ਤੇ ਗਿੱਲਾ ਵਾ।
ਗੁਰੂ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਸੀ ਵੀ ਨਾਨੀ ਮੰਮਾ ਕੋਲ ਰਹਿ ਲਾ, ਤੂੰ ਵੀ ਨਹੀਂ ਰਿਹਾ। ਹੁਣ ਤੂੰ ਮੇਰੇ ਨਾਲ ਮੀਂਹ ਉਤੋਂ ਮੀਂਹ ਆ ਜਾਣਾ ਵਾ ਤੇ ਤੂੰ ਮੇਰੇ ਨਾਲ ਹੀ ਤੁਰਿਆ ਵਾ, ਜੇ ਭਿੱਜ ਗਿਆ ਤੇ ਫੇਰ। ਆਹ ਇੱਥੇ ਕੁ ਬਾਲਣ ਹੈਗਾ ਈ, ਇੱਥੇ ਖੜਾ ਰਹੀਂ। ਅੱਛਾ, ਇੱਧਰ ਨੂੰ ਨਹੀਂ ਆਉਣਾ। ਪਤਾ ਨੀ ਤੇਰੇ ਪਾਪਾ ਨੇ ਕਦੋਂ ਕੁ ਆਉਣਾ। ਆਹ ਵਾਹਵਾ ਹੀ ਸੁੱਕਾ ਲੱਗਦਾ ਬਾਲਣ। ਮਾੜਾ ਜਿਹਾ ਨਾ ਅੱਗ ਫੜ ਲਈ ਨਾ ਤੇ ਬਲ ਜਾਣਾ ਵਾ। ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਮੈਂ ਇੱਥੋਂ ਪਹਿਲਾਂ ਵੇਖ ਜਾਂਦੀ ਤੇ ਉਦੋਂ ਸੁੱਕਾ ਹੀ ਰਹਿਣਾ ਸੀ। ਮੀਂਹ ਹੁਣ ਆ ਗਿਆ। ਬਾਲਣ ਤੇ ਵਾਹਵਾ ਹੀ ਆ ਇੱਥੇ, ਕਿੰਨਾ ਹੀ ਆ ਬਾਲਣ ਗੁਰੂ ਇੱਥੇ। ਆਹ ਦੋ ਦਿਨ ਸਰ ਜਾਣਾ ਆਪਣਾ।
ਲੈ ਬਾਲਣ ਮੈਂ ਲੈ ਹੀ ਆਉਣਾ ਸੀ, ਤੂੰ ਨਹੀਂ ਇੱਥੇ ਮੁੰਡੇ ਨੂੰ ਖਿਲਾ ਰਿਹਾ, ਕੋਈ ਲੜ ਲੁੜ ਜਾਊ ਫੇਰ ਐਵੇਂ।
ਨਹੀਂ, ਮੈਂ ਕਿਹਾ ਪਤਾ ਨਹੀਂ ਕਦੋਂ ਕੁ ਆਉਣਾ ਵਾ ਤੇ ਫਿਰ ਰੋਟੀ ਪਕਾਉਣ ਵਾਲੀ ਸੀਗੀ ਤੇ ਮੰਮੀ ਵੀ ਕਹਿੰਦੇ ਵੀ ਚੱਲ ਚੱਲ ਜਾ, ਤੇ ਮੁੰਡਾ ਤੇ ਨਾਲ ਆ ਗਿਆ, ਕਹਿੰਦਾ ਮੈਂ ਨਾਲ ਹੀ ਜਾਣਾ ਵਾ, ਤੇ ਕਹਿੰਦਾ ਮੈਂ ਨਹੀਂ ਨਾਨੀ ਮੰਮਾ ਕੋਲ ਰਹਿਣਾ।
ਬਾਊ ਤੂੰ ਤੂੰ ਘਰ ਰਹਿ ਪੈਣਾ ਸੀ ਹੈਂ?
ਕਹਿੰਦਾ ਮੈਂ ਨਹੀਂ ਨਾਲ ਰਹਿਣਾ ਨਾਨੀ ਮੰਮਾ ਕੋਲ। ਆਹ ਵਾਹਵਾ ਹੀ ਆ ਇੱਥੇ ਬਾਲਣ।
ਤੂੰ ਘਰ ਕਿਉਂ ਨਹੀਂ ਰਿਹਾ?
ਬੋਲੀ ਨਹੀਂ।
ਹੈਂ?
ਬੋਲੀ ਨਹੀਂ।
ਅੱਛਾ, ਤੇ ਆਵੇ ਆ ਗਿਆ, ਫੜ ਇਹਨੂੰ ਮੁੰਡੇ ਨੂੰ, ਮੈਂ ਕੱਢ ਲੈਣਾ ਬਾਲਣ।
ਆਹ ਕੱਢ ਲਓ ਤੇ ਫਿਰ ਵਾਹਵਾ ਨਾ।
ਆਹ
ਮੈਂ ਸੋ ਨਾ ਉਦੋਂ ਹੀ ਮੈਂ ਵੇਖ ਲੈਨੀ ਨਾ ਤੇ ਆਹ ਸੁੱਕਾ ਰਹਿਣਾ ਸੀ ਬਾਲਣ ਸਾਰਾ।
ਤੈਨੂੰ ਕਿਹਾ ਤਾਂ ਹੈਗਾ ਵੀ ਮੈਂ ਲੈ ਆਉਣਾ ਉਹਨਾਂ। ਹੂੰ। ਮੀਂਹ ਆ ਗਿਆ ਨਾ, ਤੂੰ ਤੂੰ ਭਿੱਜ ਕੇ ਤੇ ਨਹੀਂ ਤੈਨੂੰ ਘਰ ਪਹੁੰਚ ਗਈ ਜਦੋਂ ਮੀਂਹ ਆਇਆ?
ਹਾਂ, ਨਹੀਂ, ਉਦੋਂ ਤੇ ਮੈਂ ਪਹੁੰਚ ਗਈ ਸੀਗੀ।
ਅੱਛਾ।
ਹੁਣ ਮੈਂ ਮੀਂਹ ਮੀਂਹ ਹਟਿਆ ਤੇ ਫਿਰ ਮੈਂ ਆ ਗਈ। ਮੈਂ ਕਿਹਾ ਚੱਲ ਵੇਖ ਆਉਂਦੀ ਆ, ਲੇਟ ਨਾ ਹੋ ਜਾਓ।
ਹੂੰ।
ਇਹ ਗਿੱਲਾ ਬਾਲਣਾ ਬਾਲਣਾ ਵੀ ਬੜਾ ਔਖਾ ਵਾ।
ਨਹੀਂ, ਓਦਾਂ ਸੁੱਕਾ ਮਾੜਾ ਜਿਹਾ ਵੀ ਨਾ ਲਿਫਾਫੇ 'ਚ ਰੱਖ ਕੇ ਕਰ ਲਾਂਗੇ ਨਾ, ਫਿਰ ਬਲ ਜਾਣਾ ਵਾ।
ਹੂੰ ਅੱਛਾ, ਲਿਫਾਫੇ ਨਾਲ ਬਲ ਜਾਣਗੇ ਫੇਰ?
ਹਾਂ, ਨਹੀਂ ਬਲ ਜਾਣੇ ਆ।
ਆਹੋ।
ਸੁੱਕਾ ਹੀ ਓਦਾਂ ਤੇ।
ਆਹੋ, ਜਦੋਂ ਅੱਗੇ ਅੱਗ ਲੱਗੀ ਫਿਰ ਪਿੱਛੇ ਪਿੱਛੇ ਤੇ ਸੁੱਕੀ ਜਾਣਾ ਹਨਾ।
ਹਾਂ, ਇਦਾਂ ਹੀ ਹੋਣੀ।
ਆਹ।
ਤੇ ਸੱਚ ਉਹਨਾਂ ਨਾਲ ਗੱਲ ਕਰਤੀ ਸੀਗੀ ਉਹ ਭੈਣ ਜੀ ਨਾਲ?
ਨਹੀਂ, ਉਹਨਾਂ ਦਾ ਗੇਟ ਬੰਦ ਸੀ। ਮੈਂ ਕਿਹਾ ਫਿਰ ਮੀਂਹ ਪੈਣ ਡਿਆ, ਬੱਦਲ ਜਿਹਾ ਹੋਇਆ ਤੇ ਅੰਦਰ ਹੁਣ ਸੁੱਤੇ ਸਾਤੇ ਹੋਣੇ, ਤੇ ਮੈਂ ਕਿਹਾ ਕੀ ਠਾਉਣਾ ਉਹਨਾਂ ਨੂੰ, ਮੈਂ ਕੱਲ੍ਹ ਨੂੰ ਦੱਸ ਦਾਂਗੇ।
ਕੱਲ ਨੂੰ ਜੇ ਦੱਸ ਉਹ ਤੇ ਮੈਨੂੰ ਕਹਿੰਦੇ ਸੀ ਦੱਸ ਦਿਓ ਤੇ ਫਿਰ ਮੈਂ ਆਪੇ ਸਵੇਰੇ ਉੱਠ ਕੇ ਸਵਖਤੇ ਕੰਮ ਕਰ ਲੂੰਗੀ। ਏਦਾਂ ਕੱਲ ਨੂੰ ਭਾਵੇਂ ਮੇਰੇ ਨਾਲ ਫਿਰ ਬੋਲਣ ਮੈਨੂੰ।
ਅਸੀਂ ਸਵੇਰੇ ਸਵਖਤੇ ਹੀ ਚੱਲ ਜਾਣਾ ਕੰਮ ਤੇ।
ਉਹ ਤਾਂ ਅੱਜ ਮੈਨੂੰ ਕਹਿਣ ਡਏ ਸੀ ਵੀ ਤੁਸੀਂ ਲੇਟ ਹੀ ਬੜਾ ਆਉਂਦੇ ਆ।
ਅੱਛਾ।
ਆਹੋ।
ਨਹੀਂ ਤੇ ਕਿੰਨੇ ਟਾਈਮ ਨਾਲ ਚੱਲ ਜਾਈਦਾ ਵਾ ਤੇ।
ਉਹੀ ਮੈਂ ਕਿਹਾ ਹੁਣ ਕਿ- ਕਿੰਨਾ ਕੁ ਸਵਖਤੇ ਬੰਦਾ ਚੱਲ ਜਾਵੇ ਨਾ। ਇਹ ਵੱਡੇ ਲੋਕ ਵੀ ਨਾ ਕਹਿੰਦੇ ਵੀ ਬਸ ਅਸੀਂ ਨਾ ਉੱਠੀਏ ਤੇ ਨਾ ਇਹ ਪਹਿਲਾਂ ਆ ਜਾਇਆ ਕਰਨ।
ਹੂੰ ਚੱਲ ਜ- ਜੋ ਸਾਡੀ ਕਿ- ਕਿਸਮਤ ਲਿਖਿਆ ਉਹੀ ਹੋਣਾ ਵਾ, ਜੋ ਨਾ ਬੋਲਣਾ ਬੋਲਣਾ। ਫਿਰ ਇਸ ਵਕਤ ਹੋਰ ਵਕਤ ਚੱਲ ਜਾਂਗੇ ਨਾ, ਫਿਰ ਦੱਸ ਦਾਂਗੇ ਜਾ ਕੇ, ਪਹਿਲਾਂ ਜਾਂਦੇ ਇਹਨਾਂ ਨੂੰ ਦੱਸ ਜਾਂਗੇ ਨਾ।
ਆਹ ਤੇ ਪਰ ਘਰ ਹੁਣ ਆਪਾਂ ਰੋਟੀ ਪਕਾ ਕੇ ਫੇਰ ਹੀ ਜਾਣਾ ਵਾ। ਉੱਪਰੋਂ ਮੀਂਹ ਕਣੀ ਦਾ ਰੰਗ ਵਾ ਤੇ ਕੀ ਪਤਾ ਕਿ ਪੱਕਣੀ ਕਿ ਨਹੀਂ ਪੱਕਣੀ ਪਹਿਲਾਂ।
ਆਹੋ, ਤੂੰ ਜਾਂ ਇਦਾਂ ਕਰੀ, ਮੈਂ ਪਹਿਲਾਂ ਚੱਲ ਜੂ ਜਾਂ ਹੋ ਤੇਰੇ ਤੋਂ।
ਚਲੋ ਏਦਾਂ ਵੇਖ ਲਿਓ।
ਹੈਂ?
ਹਾਂ, ਜੇ ਦਾ ਟਾਈਮ ਹੋਊਗਾ ਮੈਂ ਵੀ ਨਾਲ ਚੱਲ ਜੂੰਗੀ।
ਆਹ, ਨਹੀਂ ਤੂੰ ਮੈਂ ਮੈਂ ਪਹਿਲਾਂ ਚੱਲ ਜੂੰਗਾ ਤੇ ਮੈਂ ਦੱਸ ਦੂੰ ਪਹਿਲਾਂ ਹੀ।
ਹਾਂ, ਤੇ ਉਹਨਾਂ ਨੂੰ ਦੱਸ ਦਿਓ।
ਹੂੰ ਬਾਕੀ ਹੈਗਾ ਕੋਈ ਗੱਲ ਨਹੀਂ, ਤੂੰ ਮਹੀਨਾ ਦਸ ਦਿਨ ਕੱਢ, ਤੂੰ ਹੋਰ ਸਿਲੰਡਰ ਲੈ ਲੈਂਦੇ ਆ।
ਆਹੋ, ਇਹ ਤਾਂ ਗੱਲ ਹੈਗੀ ਆ।
ਹੂੰ ਸਰਦਾਰ ਨੂੰ ਕਹਾਂਗੇ, ਸਰਦਾਰ ਨੇ ਅੱਗੇ ਤਰਪਾਲ ਜੋਗੇ ਪੈਸੇ ਦੇ ਹੀ ਦਿੱਤੇ ਸੀ, ਚਲੋ ਸਾਡਾ ਕੋਠਾ ਚੋਣ ਤੇ ਬਚ ਗਿਆ ਹਨਾ।
ਹਾਂ ਗੁਰੂ, ਇੱਥੇ ਖੜਾ ਹੋ ਮੇਰਾ ਪੁੱਤ। ਹਾਂ, ਪਰ ਇਹ ਨਾ ਅਗਲੇ ਕਹਿਣਗੇ ਕਿ ਅੱਗੇ ਵੀ ਇਹਨਾਂ ਨੇ ਪੈਸੇ ਲੈ ਲਏ ਤੇ ਹੁਣ ਫੇਰ ਪੈਸੇ ਹੀ ਮੰਗੀ ਜਾਂਦੇ ਆ।
ਤੇ ਪੈਸੇ ਅਸੀਂ ਆਪਣੇ ਮੰਗਣੇ, ਕਿਹੜੇ ਐਡਵਾਂਸ ਗੇਤੇ ਮੰਗਣੇ ਉਹਨਾਂ ਕੋਲ?
ਆਹ ਤੇ ਇਹ ਤੇ ਗੱਲ ਹੈਗੀ ਆ।
ਹੈਂ?
ਹਾਂ, ਓਦਾਂ ਤੇ ਮੈਨੂੰ ਕਹਿਣ ਦੇ ਸੀਗੇ ਆਂਟੀ ਵੀ ਜਿਹੜੀ ਚੀਜ਼ ਦੀ ਲੋੜ ਹੋਈ ਨਾ ਉਹੀ ਮੰਗ ਲਈ।
ਹੂੰ ਨਹੀਂ, ਆਂਟੀ ਚੰਗਾ ਕੀਤਾ ਤਾਂ ਆਂਟੀ ਨੇ ਨਾ।
ਹਾਂ, ਓਦਾਂ ਲੱਗਦਾ ਸੀਗਾ ਵੀ ਬੜੇ ਗੁੱਸੇ ਵਾਲੇ ਆ ਤੇ ਪਰ ਨਹੀਂ, ਅੱਜ ਮੇਰੇ ਨਾਲ ਬੜਾ ਚੰਗਾ ਉਹਨਾਂ ਨੇ ਵਿਵਹਾਰ ਕੀਤਾ।
ਹੂੰ ਮੂੰਹ ਦੀ ਬੜਬੋਲੀ ਵਾਲਾ ਚੰਗੇ ਆ। ਆ ਵੇਖਣ ਨੂੰ ਗੁੱਸੇ ਵਾਲੀ ਲੱਗਦੀ ਆ।
ਹਾਂ।
ਹਾਂ, ਮੈਨੂੰ ਵੀ ਬੋਲ ਜਾਂਦੀ ਨਾ ਕਿਸੇ ਵੇਲੇ, ਪਰ ਮਗਰੋਂ ਫਿਰ ਕੋਈ ਗੱਲ ਨੀ, ਫੇਰ ਫੇਰ ਆ ਜਾਂਦੀ ਆ।
ਹੂੰ।
ਹੈਂ?
ਉਹੀ ਇੱਕਦਮ ਗੁੱਸਾ ਚੜ੍ਹਦਾ ਤੇ ਫੇਰ ਉਤਰ ਜਾਂਦਾ ਵਾ। ਤੇ ਉਹ ਜਿਹੜੇ ਭੈਣ ਜੀ ਆ ਤੇ ਉਹ ਵੇਖ ਲਓ ਹਨਾ, ਮੈਂ ਇੱਕ ਦਿਨ ਹੀ ਦੂਜੇ ਘਰ ਚਲੇ ਗਈ ਸੀਗੀ, ਇੰਨੀ ਗੱਲ ਤੇ ਕੰਮ ਤੋਂ ਹਟਾਤਾ ਉਹਨਾਂ ਨੇ।
ਵੇਖ ਲਾ, ਵੱਡੇ ਲੋਕਾਂ ਦੀ ਗੱਲ ਆ ਨਾ, ਕੀ ਜੇ ਦੋਵਾਂ ਘਰਾਂ 'ਚ ਕੰਮ ਕਰਦੇ ਰਹਿੰਦੇ ਤੇ ਪੈਸੇ ਚਾਰ ਆਉਣੇ ਸੀ ਨਾ।
ਹਾਂ, ਆਉਣੇ ਸੀਗੇ ਆਹੋ।
ਵੀ ਇਹਨਾਂ ਦਾ ਆਪਸ ਵਿੱਚ ਪਤਾ ਨਹੀਂ ਕਿਉਂ ਇਹ ਬਣਦੀ ਨਹੀਂ, ਵੀ ਤੂੰ ਉਹਦੇ ਨਾਲ ਕੰਮ ਕਰ ਲੈ, ਉਹ ਕਹਿੰਦੇ ਉਹਦੇ ਨਾਲ ਕਰ ਲੈ।
ਉਹੀ ਗੱਲ ਨਾ, ਲੜਾਈਆਂ ਵੀ ਪੈਸੇ ਦੀਆਂ ਹੀ ਆ। ਹੁਣ ਸਾਡੇ ਕੋਲ ਹੈ ਨਹੀਂ ਪੈਸਾ, ਅਸੀਂ ਗਰੀਬੀ ਨਾਲ ਹੀ ਬਸ ਜੂਝੀ ਜਾਂਦੇ ਆ ਵਾ ਤੇ ਸਾਡੇ ਲੜਾਈਆਂ ਨਹੀਂ ਕੋਈ ਵੀ ਹੈਗੀਆਂ, ਸਾਰੇ ਦਿਹਾੜੀ ਚਲ ਜਾਂਦੇ ਆ ਤੇ ਬਸ ਅਸੀਂ ਵੀ ਇਦਾਂ ਹੀ।
ਹਾਂ ਨਹੀਂ ਨਹੀਂ ਤਾਂ ਬੰਦਾ ਸੋਚਦਾ ਹੀ ਆ ਵੀ ਚੱਲ ਵੀ ਜੇ ਦਸ ਮਿੰਟ ਲੇਟ ਕੀ ਹੋ ਗਿਆ ਕੰਮ, ਜੇ ਉੱਧਰ ਕਰ ਲਿਆ ਉੱਧਰ ਕਰ ਲਿਆ, ਕੋਈ ਫਰਕ ਤਾਂ ਪੈਂਦਾ ਨਹੀਂ ਇਹਨਾਂ ਵੱਡੇ ਲੋਕਾਂ ਨੂੰ। ਕੰਮ ਤੇ ਆਪ ਹੀ ਅਸੀਂ ਕਰਨਾ ਵਾ, ਤੁਸੀਂ ਕਿਹੜਾ ਕਰਨਾ ਵਾ।
ਹਾਂ, ਆਹੋ। ਹੂੰ, ਓਦਾਂ ਵੀ ਘਰ ਸਾਫ਼ ਸੁਥਰੇ ਵਾ, ਜੇ ਕੋਈ ਆ ਜਾ ਆ ਵੀ ਜਾਂਦਾ ਵਾ ਤੇ ਪਤਾ ਹੀ ਆ ਵੀ ਕੰਮ ਵਾਲਿਆਂ ਨੇ ਆਣ ਕੇ ਕੰਮ ਕਰਨਾ ਵਾ ਤੇ ਕਿਹੜਾ ਕਿਸੇ ਨੇ ਕੁਛ ਕਹਿਣਾ ਹੁੰਦਾ ਵਾ।
ਹੂੰ
ਐਵੇਂ ਕਹੀ ਜਾਂਦੇ ਆ ਕੋਈ ਆ ਗਿਆ ਕੋਈ ਆ ਗਿਆ ਤੇ ਫੇਰ ਕੀ ਬਣੂਗਾ ਜਾਂ ਏਦਾਂ ਉੱਦਾਂ।
ਹਮ। ਇਹ ਬਹਾਨੇ ਹੁੰਦੇ ਇਹਨਾਂ ਦੇ ਕਿ ਹੂੰ ਤੰਗ ਕਰਨਾ ਹੁੰਦਾ ਇਹਨਾਂ ਦਾ।
ਬਹਾਨੇ ਹੀ ਕਿ ਤੰਗ ਹੀ ਕਰਨਾ ਹੁੰਦਾ ਵਾ। ਹੂੰ।
ਚੱਲ ਕੋਈ ਨਹੀਂ, ਸਾਡੇ ਵੀ ਦਿਨ ਲੰਘ ਹੀ ਜਾਣੇ ਆ।
ਹੋਰ ਬਿਲਕੁਲ ਬਿਲਕੁਲ।
ਹਾਂ, ਕਿੱਥੇ ਸਾਨੂੰ ਦਿਹਾੜੀ ਦੀ ਨਹੀਂ ਆਸ ਹੁੰਦੀ, ਕਿੱਥੇ ਹੁਣ ਸਾਨੂੰ ਮ- ਮਹੀਨੇ ਤੇ ਪੰਦਰਾਂ ਹਜ਼ਾਰ ਦੀ ਆਸ ਹੋ ਗਈ ਆ ਹਨਾ।
ਆਹ ਆਹੋ ਮਿਲਦਾ ਹੀ ਹੈ ਨਾ ਕੁਛ ਨਾ ਕੁਛ।
ਆਹੋ, ਪਰਮਾਤਮਾ ਦਿੰਦਾ ਹੀ ਆ ਉਹ ਤੇ।
ਤੇ ਉੱਦਾਂ ਵੀ ਕੁਛ ਕੁਛ ਨਾ ਕੁਛ ਦੇ ਹੀ ਦਿੰਦੇ ਆ ਹਨਾ।
ਹਾਂ, ਨਹੀਂ ਮੈਨੂੰ ਉਹ ਕਹਿਣ ਦੇ ਸੀ ਆਂਟੀ, ਕਹਿੰਦੇ ਜਿਹੜੀ ਚੀਜ਼ ਦੀ ਲੋੜ ਹੋਈ ਨਾ ਤੂੰ ਉਹੀ ਮੰਗ ਲਈ। ਆਟੇ ਚੌਲ ਦਾ ਕਹਿਣ ਦੇ, ਮੈਂ ਨਹੀਂ ਅੱਜ ਹੈਗਾ ਵਾ।
ਅੱਛਾ।
ਹੂੰ, ਤੇ ਮੈਂ ਕਿਹਾ ਚੱਲ ਫੇਰ ਕਿਸੇ ਦਿਨ ਲੈ ਆਵਾਂਗੇ।
ਆਹੋ ਇੱਦਾਂ ਗੱਲ ਹੈ।
ਹਾਂ, ਮੈਂ ਮੰਮੀ ਨੂੰ ਵੀ ਦੱਸਣ ਡਈ ਸੀਗੀ, ਮੈਂ ਕਿਹਾ ਵੀ ਇੱਦਾਂ ਆਹ ਗੱਲ ਹੋਈ ਹੈ, ਤੇ ਮੰਮੀ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਵੀ ਦਿਨ ਫਿਰ ਜਾਣਗੇ, ਕੋਈ ਗੱਲ ਨਹੀਂ।
ਹੂੰ। ਅੱਛਾ। ਵੇਖੋ ਜੀ, ਪਰਮਾਤਮਾ ਦਾ ਧੰਨਵਾਦ ਕਰਿਆ ਕਰ।
ਹਾਂ, ਕਹਿੰਦੇ ਹੁੰਦੇ ਨਾ ਕਿ ਇੱਕ ਰਸਤਾ ਬੰਦ ਹੋਏ ਤਾਂ ਦੂਜਾ ਰੱਬ ਖੋਲ ਦਿੰਦਾ ਵਾ।
ਕੋਲ ਤੇ ਕੋਲ
ਉਹੀ ਗੱਲ ਹੋਈ ਵੀ ਜੇ ਉਧਰੋਂ ਕੰਮ ਛੁੱਟਾ ਤੇ ਇਹਨਾਂ ਨੇ ਪੰਜ ਹਜ਼ਾਰ ਤੇ ਰੱਖ ਲਿਆ।
ਕੰਮ ਐਨ ਚੰਗੀ ਤਰ੍ਹਾਂ ਕਰਿਆ ਕਰੀ, ਐਨ ਸਾਫ਼ ਸਫਾਈ ਨਾਲ।
ਨਹੀਂ, ਕੰਮ ਤੇ ਮੈਂ ਵਧੀਆ ਹੀ ਕਰਦੀ, ਉਹਨਾਂ ਨੂੰ ਵੀ ਵਧੀਆ ਕੀਤਾ ਸੀਗਾ, ਪਤਾ ਨਹੀਂ ਉਹਨਾਂ ਨੂੰ ਕੀ ਹੋਇਆ ਵਾ।
ਹੂੰ। ਆਹ ਤੇ ਇਹ ਕਹਿਣ ਆਪਣੇ ਘਰੋਂ ਇਮਾਨਦਾਰੀ ਨਾਲ ਕੰਮ ਕਰਨਾ ਸਾਰਾ।
ਹਾਂ, ਨਹੀਂ ਉਹ ਤਾਂ ਵਧੀਆ ਹੀ ਕਰੀਦਾ ਕੰਮ, ਕੰਮ ਦੇ ਤਾਂ ਨਹੀਂ ਹੈਗਾ।
ਹੂੰ। ਆਹੋ, ਤੇ ਜਵਾਬ ਨਹੀਂ ਦੇਣਾ, ਜੋ ਕਹੂ ਨਾ ਆਂਟੀ ਉਹੀ ਕਰ ਦੇਣਾ।
ਠੀਕ ਆ।
ਜਿੱਥੇ ਕੋਈ ਜ਼ਿਆਦਾ ਭਾਰਾ ਲੱਗੇ ਤੂੰ ਮੈਨੂੰ ਦੱਸ ਦਿਆ ਕਰ, ਮੈਂ ਉੱਥੇ ਹੀ ਹੁੰਦਾ, ਮੈਂ ਕਰ ਦਿਆ ਕਰੂੰ ਨਾਲ।
ਹਾਂ, ਨਹੀਂ ਇੱਦਾਂ, ਹਾਂ ਇੱਦਾਂ ਹੀ ਕਰਿਆ ਕਰਾਂਗੇ।
ਅਸੀਂ ਰਲ ਮਿਲ ਕੇ ਦੋਵਾਂ ਨੇ ਕਰ ਲੈਣਾ ਹੈਂ।
ਆਹੋ,
ਮੈਨੂੰ ਦੱਸ ਦਿਆ ਕਰੀ।
ਠੀਕ ਆ।
ਆਹ ਝਾੜੂ ਝੂੜੂ ਵਿਹੜੇ 'ਚ ਮੈਂ ਲਾ ਦਿਆ ਕਰੂੰਗਾ ਵੱਡੇ 'ਚ।
ਨਹੀਂ, ਕੰਮ ਕਰਨ ਦੀ ਤੇ ਨਹੀਂ ਕੋਈ ਗੱਲ, ਕੰਮ ਤੇ ਬੰਦਾ ਕਰ ਹੀ ਲੈਂਦਾ ਵਾ, ਉਹ ਨਹੀਂ ਕੋਈ ਗੱਲ ਹੈਗੀ।
ਹੂੰ। ਨਹੀਂ ਦੇਖੋ ਮੇਰਾ ਵੀ ਕੰਮ ਸਪਰੇਆਂ ਸਪਰੂਆਂ ਵੀ ਹੋ ਗਈਆਂ ਸਾਰੀਆਂ ਝੋਨੇ ਦੇ, ਹੁਣ ਬਸ ਪੱਠੇ ਹੀ ਆ ਪਾਉਣੇ ਬਸ, ਹੋਰ ਕੀ, ਮੈਂ ਵੀ ਵਿਹਲਾ ਹੀ ਹਾਂ, ਜ਼ਿਆਦਾ ਕੰਮ ਨਹੀਂ ਏਡਾ ਹੁੰਦਾ।
ਨਹੀਂ, ਜੇ ਤੁਸੀਂ ਕਰਾਇਆ ਤਾਂ ਅਗਲੇ ਗੁੱਸਾ ਹੀ ਨਾ ਕਰ ਲੈਣ
ਆਹ ਇਹ ਵੀ ਗੱਲ ਹੈਗੀ ਹੈ।
ਹਨਾ, ਵੀ ਅਸੀਂ ਤੈਨੂੰ ਕੰਮ ਤੇ ਰੱਖਿਆ, ਉਹਨੂੰ ਥੋੜ੍ਹੀ ਰੱਖਿਆ। ਜੇ ਉਹਨੇ ਕਰਨਾ ਸੀ ਤੇ ਅਸੀਂ ਉਹਨੂੰ ਪੈਸੇ ਦਿੰਦੇ ਸੀਗੇ ਹਨਾ।
ਆਹ ਇਹ ਵੀ ਗੱਲ ਹੈਗੀ, ਅਗਲਾ ਮੰਨ ਜਾਊਗਾ ਵੀ ਨਾ ਵੀ ਫਿਰ ਤੂੰ ਹੀ ਕਰੀ ਜਾ।
ਆਹੋ, ਨਹੀਂ ਮੈਂ ਆਪ ਹੀ ਕਰ ਲਿਆ ਕਰੂੰਗੀ। ਆਹੋ, ਕਿਸੇ ਨੂੰ ਵੀ ਨਾਲ ਲੈ ਜਾਇਆ ਕਰਾਂਗੇ ਹਨਾ।
ਹੂੰ। ਆਹੋ।
ਮੰਮੀ ਦਾ ਕੀ ਪਤਾ ਹੁਣ ਕਿੱਦਾਂ ਚੱਲ ਜਾਣਾ ਵਾ ਹਨਾ।
ਆਹੋ ਚੱਲ ਠੀਕ ਹੈ, ਨਾਲ ਲੈ ਜਾ ਕਰਾਂਗੇ, ਨਾਲੇ ਖੇਡਦਾ ਰਹੂਗਾ ਉੱਥੇ।
ਆਹੋ, ਹਾਂ ਚਲੋ ਚੱਲੀਏ ਫਿਰ ਹਨਾ, ਛਿੱਟਾਂ ਜ਼ਿਆਦਾ ਹੀ ਨਾ ਆ ਜਾਣ।
ਹੂੰ। ਆਹ ਮੀਂਹ ਆ ਜਾਣਾ। ਆਹ।
ਇਹਦਾ ਵੀ ਇਹਨੇ ਵੀ ਸੈਰ ਕਰ ਲਈ ਫਿਰ।
ਦੰਦਰ, ਦੰਦਰ,
ਹਾਂਜੀ,
ਆ ਜਾ।
ਪਾਣੀ ਲਿਆ ਪਹਿਲਾਂ।
ਨਹੀਂ, ਪਾਣੀ ਨਹੀਂ ਪੀਣਾ।
ਤੁਸੀਂ ਤੇ ਜਿੱਥੇ ਜਾਂਦੇ ਬਹਿ ਹੀ ਜਾਂਦੇ ਆ। ਮੈਂ ਤੇ ਆ ਤੇ ਮੈਂ ਤੇ ਲੰਮੀ ਪਈ ਤੇ ਮੈਨੂੰ ਹਾਰ ਕੇ ਅਬੜ ਵਾਈ ਜੀ ਮੈਂ ਉੱਠੀ, ਮੈਂ ਨਹੀਂ ਹੈ ਘਰ ਤੇ ਕੋਈ ਵੀ ਨਹੀਂਗਾ।
ਉਹ ਦਸ ਮਿੰਟ ਲੱਗ ਗਏ ਮੈਨੂੰ, ਤਾਂ ਕੀ ਹੋ ਗਿਆ? ਹਾਂ,
ਉਹ ਜਦੋਂ ਗੋਪੀ ਗਈ ਤੇ ਮੁੜ ਕੇ ਮਨਪ੍ਰੀਤ ਆ ਗਈ ਪਿੰਡੋਂ।
ਅੱਛਾ, ਕੀ ਆਂਦੀ?
ਉਹਦਾ ਰਾਜੀ ਬਾਜੀ ਆਂਦੀ ਰਿੰਪੀ ਘਰ ਗਈ ਤੇ ਮੈਂ ਮੈਂ ਇਧਰੋਂ ਆਂਟੀ ਵੱਲੋਂ ਵੀ ਹੋ ਜਾ।
ਉਹਨੂੰ ਕਹਿਣਾ ਤੂੰ ਤਾਂ ਕਦੀ ਆਈ ਨਹੀਂ ਤੇ।
ਉਹ ਸਾਨੂੰ ਆਂਦੀ ਤੁਸੀਂ ਨੀ ਕਦੀ ਆਇਆ ਨੀ, ਘਰੋਂ ਨਿਕਲ ਆਇਆ ਕਰੋ। ਮੈਂ ਕਿਹਾ ਇਦਾਂ ਹੀ ਬਸ, ਹੁਣ ਤੈਨੂੰ ਪਤਾ ਹੀ ਆ ਵੀ ਸਰ ਦਿਹਾੜੀ ਨਿੱਕੇ ਨਿੱਕੇ ਕੰਮ ਹੀ ਨੀ ਮੁੱਕਦੇ।
ਉਹਨੂੰ ਕਹਿ ਤੁਸੀਂ ਤੇ ਪਿੰਡ 'ਚ ਰਹਿਣ ਦੇ, ਅਸੀਂ ਡੇਰਿਆਂ 'ਚ ਰਹਿਣ ਦੇ, ਘਰ ਕਿਹਦੇ ਸਿਰ ਤੇ ਛੱਡ ਕੇ ਜਾਈਏ।
ਉਹ ਆਂਦੀ ਨਿਆਣੇ ਪੜਾਉਣੀ ਮੈਂ, ਟਿਊਸ਼ਨਾਂ ਪੜਾਉਣੀ, ਮੇਰੇ ਨਿੱਕੇ ਨਿੱਕੇ ਨਿਆਣੇ ਆ, ਘਰ ਦੇ ਕੰਮ। ਉਹ ਆਪਣੇ ਦੱਸਦੀ ਰਹੀ ਸਾਰਾ ਕੁਛ ਤੇ ਹੁਣ ਫੇਰ ਸੱਚੀ ਤੇ ਹੈਗੀ ਉਹ ਆਪਣੇ ਥਾਂ।
ਚਾਹ ਚੂਹ ਪਿਆਲੀ ਆ?
ਨਾ ਉਹ ਤੇ ਚਾਹ ਨੀ ਪਾਣੀ ਨੀ ਕੁਛ ਵੀ ਨੀ ਆਂਦੀ, ਮੈਂ ਰਿੰਪੀ ਘਰੋਂ ਪੀ ਆਈ, ਆਂਦੀ ਚਾਹ ਕਿਹੜੀ ਚੰਗੀ ਜ਼ਿਆਦੀ।
ਲੈ
ਤੇ ਮੈਂ ਆਪਣੇ ਢਿੱਡ 'ਚ ਸੋਚਿਆ ਮਨ 'ਚ ਵੀ ਹਾਏ ਹਾਏ ਵਾਕਿਆ ਚਾਹ ਚੰਗੀ ਨੀ, ਅਸੀਂ ਪਰ ਪੀਂਦੇ ਬਹੁਤ ਜ਼ਿਆਦੀ ਆ।
ਹਾਂ, ਸਾਨੂੰ ਸਿਦਕ ਜਿਹਾ ਨਹੀਂ ਜਿੱਦਾਂ ਆਉਂਦਾ, ਅਸੀਂ ਮਿੰਟ ਮਿੰਟ ਤੇ ਚਾਹ ਪੀਂਦੇ ਆ ਹਨਾ।
ਪੀਂਦੇ ਆ ਉਹ ਗੱਲ ਨਾ।
ਤੇ ਉਹ ਮੈਂ ਤੈਨੂੰ ਲੱਗਿਆ ਸੀ ਖੁਸ਼ਖਬਰੀ ਦੱਸਣ, ਨਿਆਣਿਆਂ ਦਾ ਫੋਨ ਆਇਆ ਸੀ ਮੈਨੂੰ, ਉਹਨਾਂ ਦੇ ਘਰੇ ਹੀ ਬੈਠਿਆਂ ਆ ਗਿਆ ਮੈਂ ਜਿਹਨਾਂ ਦੇ ਗਿਆ ਸੀ।
ਹਾਂ। ਅੱਛਾ। ਹੂੰ।
ਤੇ ਮੈਂ ਕਿਹਾ ਮੈਂ ਬਾਅਦ ਚ ਗੱਲ ਕਰਦਾ, ਫਿਰ ਮੈਂ ਬਾਹਰ ਆਣ ਕੇ ਗੱਲ ਕੀਤੀ ਉਹਨਾਂ ਨਾਲ।
ਅੱਛਾ, ਠੀਕ ਠਾਕ ਵਾ?
ਸਾਰੇ ਠੀਕ ਠਾਕ, ਰਾਜੀ ਬਾਜੀ, ਆਂਦੇ ਵੀ ਕਰੋ ਤਿਆਰੀਆਂ ਤੁਸੀਂ ਹੁਣ, ਵੀ ਤੁਹਾਡੀ ਗੱਲ ਬਣ ਚੱਲੀ ਆ।
ਅੱਛਾ ਅੱਛਾ, ਬਣ ਜਾਣੀ ਛੇਤੀ।
ਆਹੋ, ਤੇ ਮੈਂ ਕਿਹਾ ਚੱਲ ਚੰਗਾ ਵਾ ਵੀ ਬਾਹਰ ਚੱਲ ਜਾਂਗੇ।
ਚੱਲ ਚੰਗਾ, ਸ਼ੁਕਰ ਵਾ। ਆਹੋ, ਤੇ ਬਾਹਰ ਤੇ ਚਲ ਜਾਂਗੇ, ਪਰ ਆਹ ਜਿਹੜੇ ਮਹਿਲ ਮਨਾਰੇ ਆ, ਇਹਨਾਂ ਦਾ ਕਿੱਦਾਂ ਕਰਨੀ?
ਹਾਂ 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 ਇਹਨਾਂ ਨੂੰ ਜਿੰਦੇ ਮਾਰਾਂਗੇ ਫਿਰ, ਜਾਂ ਕੋਈ ਰਿਸ਼ਤੇਦਾਰ ਨੂੰ ਆਖਾਂਗੇ ਆ।
ਅੱਜ ਕੱਲ ਕੌਣ ਰਿਸ਼ਤੇਦਾਰ ਵਾ? ਸਾਰਿਆਂ ਦਾ ਤੇ ਇੱਕ ਇੱਕ ਨਿਆਣਾ ਵਾ, ਆਪੋ ਆਪਣਾ ਮਹਾਂ ਕਿਸੇ ਦਾ ਸਰ ਨਹੀਂ ਡਿਆ।
ਹੂੰ
ਅਸੀਂ ਨਿਆਣਿਆਂ ਨੂੰ ਹਾਂ ਵੀ ਕਰ ਦਿੱਤੀ ਆ ਵੀ ਫੁੱਲੇ ਫੁੱਲੇ ਲੋਕਾਂ ਵੱਲ ਵੇਖ ਕੇ ਅਸੀਂ ਵੀ ਵੇਖਣਾ ਬਾਹਰਲਾ ਮੁਲਕ, ਪਰ ਜਿੰਨਾ ਅਸੀਂ ਪੈਸਾ ਲਾਇਆ, ਜੀਨਤਾਂ ਬਣਾਈਆਂ ਵਾ, ਅਸੀਂ ਤਾਂ ਉਦਾਂ ਇੱਥੇ ਵੀ ਰਾਜਿਆਂ ਵਾਂਗੂ ਹੀ ਬੈਠੇ ਅਸੀਂ ਆਪਣੇ ਘਰ।
ਚੱਲ ਕੋਈ ਨਹੀਂ, ਉਹਦੇ ਬਾਰੇ ਮੈਂ ਸੋਚਣ ਡਿਆ ਵਾਂ।
ਤੇ ਮਾਲ ਡੰਗਰ
ਕੋਈ ਨਹੀਂ, ਸੋਚ ਲਾਂਗੇ ਉਹਦੇ ਬਾਰੇ ਵੀ, ਕਰਾਂਗੇ ਕੁਛ ਨਾ ਕੁਛ।
ਏਦਾਂ ਵਾ, ਹਫ਼ਤੇ ਪਿੱਛੋਂ ਕਿਤੇ ਕੋਈ ਚੱਲ ਜੀਏ ਵਾਂਢੇ ਤੇ ਜਦੋਂ ਘਰ ਆਈਦਾ ਤੇ ਕਿਤੇ ਜਾਲੇ ਆ, ਬੂਹਾ ਖੋਲਦਿਆਂ ਸਾਰੇ ਮੂੰਹ ਨੂੰ ਵੱਜਦੇ ਆ, ਲਮਕ ਜਾਂਦੇ ਆ,
ਆ ਲਮਕ ਜਾਂਦੇ ਵਾਕਿਆ ਹੀ, ਜਿੱਥੇ ਇੰਨੀ ਸਫਾਈ ਹੁੰਦੀ ਰਵੇ ਤੇ ਉੱਥੇ ਤਾਂ ਫੇਰ ਕੂੜਾ ਅੰਦਰ ਆ ਜਾਂਦਾ ਤੇ ਜਿੱਥੇ ਬੂਹੇ ਬੰਦ ਹੋ ਗਏ ਤੇ ਫੇਰ
ਫੇਰ ਫੇਰ ਜਾਲੇ ਲੱਗ ਜਾਂਦੇ ਆ। ਤੇ ਜਿੱਥੇ ਹੁਣ ਫੇਰ ਤੇ ਔਖਾ ਹੋਣਾ ਸਾਡੇ ਵਾਸਤੇ।
ਇਹ ਤਾਂ ਚੱਲ ਅੱਛਾ ਕੋਈ ਨਹੀਂ,
ਨਹੀਂ ਤੇ ਵਾਰੀ ਵਾਰੀ ਨਾ ਚੱਲ ਜੀ, ਨਿਆਣਿਆਂ ਨੂੰ ਆਖੋ ਇੱਕ ਦਾ ਕੰਮ ਬਣਾ ਦੇ ਤੇ ਤੁਸੀਂ ਜਾਓ ਤੇ ਮੈਂ ਆ ਜਾਊਂਗੀ, ਮੈਂ ਜਾਊਂ ਤੇ ਤੁਸੀਂ ਆ ਜਿਓ।
ਇੱਥੇ ਕੱਲੀ ਤੂੰ ਕੀ ਕਰੇਂਗੀ?
ਹੂੰ ਘਰ ਹੀ ਸੰਭਾਲਣਾ ਕਿ ਹੋਰ ਕੀ ਕਰਨਾ?
ਇੱਥੇ ਕੀ ਕਰੇਂਗੀ ਕੱਲੀ? ਡੇਰੇ ਦੇ ਵਿੱਚ ਰਹਿਣ ਦੇ, ਘਰ ਹੀ ਸੰਭਾਲਣਾ। ਇੱਥੇ ਰਾਤ ਕਿੰਨੇ ਰਹਿਣਾ ਲਾਗੇ ਤੇਰੇ? ਕੋਈ ਰਿਸ਼ਤੇਦਾਰ ਆਊਗਾ, ਇੱਕ ਦਿਨ ਰਹਿ ਜੂ, ਦੋ ਦਿਨ ਰਹਿ ਜੂ, ਤੇ ਦਸ ਦਿਨ ਰਹਿ ਜੂਗਾ, ਕਿ ਇੰਨੇ ਚਿਰ ਥੋੜਾ ਰਹਿਣਾ।
ਆਹੋ, ਇਹ ਤੇ ਗੱਲ ਹੈ ਹੀ ਆ, ਚਾਅ ਵੀ ਬੜਾ ਵਾ ਜਾਣ ਦਾ।
ਆ ਤੇ ਜੇ ਮਹਾ ਮਹਾ ਤੇ ਕਿਤੇ ਬਾਬੇ ਨੇ ਕੰਮ ਬਣਾਇਆ ਤੇ ਅੰਦਰ ਏਦਾਂ ਕੰਮ ਕਿਤੇ ਬਾਹਰ ਦੇ ਬਣਦੇ ਆ।
ਆਹੋ,
ਸ਼ੁਕਰ ਆ ਮਾਲਕ ਨੇ ਸਾਨੂੰ ਲਾਲ ਦਿੱਤੇ ਆ ਤੇ ਸਾਡਾ ਬਾ ਉਹ ਬਾਹਰ ਗਏ ਆ ਤੇ ਸਾਨੂੰ ਉਹਨਾਂ ਨੇ ਸੱਦਿਆ।
ਏਦਾਂ ਹੀ ਆ, ਇਹ ਤੇ ਹੈ ਹੀ ਆ।
ਹੈਂ, ਕੰਮ ਬੜੇ ਔਖੇ ਬਣਦੇ ਆ।
ਕੰਮ ਤੇ ਬਣਦੇ ਬੜੇ ਔਖੇ ਆ, ਨਾਲੇ ਕਿੰਨੇ ਪੈਸੇ ਲਾਉਣ ਡਏ ਆ।
ਉਹ ਤੇ ਹੁਣ ਉਹਨਾਂ ਨੇ ਅਸੀਂ ਆਖਿਆ ਸੀ ਵੀ ਤੁਹਾਨੂੰ ਅਸੀਂ ਸੱਦਾਂਗੇ ਸੱਦਾਂਗੇ। ਚਲੋ ਹੁਣ ਇਹ ਆ ਵੀ ਕੰਮ ਬਣ ਗਿਆ, ਸਮਝੋ ਬਣ ਹੀ ਗਿਆ ਕਿ ਉਹ ਕਹਿਣ ਦੇ।
ਪਹਿਲਾਂ ਅਸੀਂ ਆਪ ਹੀ ਆਖਿਆ ਕਿ ਤੁਸੀਂ ਕਹੀ ਗਏ ਸਾਡਾ ਨੀ ਵੀਜ਼ਾ ਲਾਉਣਾ, ਸਾਨੂੰ ਨੀ ਖੜਨਾ, ਤੁਸੀਂ ਤੇ ਹਾਸੇ ਭਾਣੇ ਕਿਹਾ, ਅਗਲੇ ਨੇ ਸੱਚ ਮੰਨ ਲਿਆ।
ਉਹ ਤੇ ਮੈਂ ਤੇ ਫਿਰ ਆਖਣਾ ਸੀ, ਮੇਰਾ ਮਨ ਮੇਰਾ ਮੇਰਾ ਮਨ ਹੈ ਵੀ ਹੋਰ ਜਿਹੜੇ ਮੁੰਡੇ ਆ ਉਹ ਆਪਣੇ ਮਾਂ ਪਿਓ ਨੂੰ ਫੜਦੇ ਤੇ ਸਾਡੇ ਕਿਉਂ ਨਹੀਂ ਨਾਂ ਲੈਂਦੇ। ਮੈਂ
ਨਹੀਂ ਚੱਲ ਕੋਈ ਗੱਲ ਨਹੀਂ, ਫਿਰ ਹੁਣ ਸੋਚੋ ਵਿਚਾਰੋ ਵੀ ਕੀ ਕਰਨਾ ਵਾ ਹੁਣ। ਜਾਣ ਨੂੰ ਤੇ ਚਲੋ ਤਿਆਰੀ, ਅਸੀਂ ਕੀ ਕਰਨਾ, ਪੈਸੇ ਹੋਣੇ ਚਾਹੀਦੇ ਆ। ਉੱਥੋਂ ਜਾ ਕੇ ਚੀਜ਼ਾਂ ਲੈ ਆਉਣੀਆਂ, ਦੋ ਟੈਚੀ ਚੁੱਕ ਲਿਆਉਣੇ ਆ ਤੇ ਲੀੜੇ ਪਾ ਕੇ ਅਸੀਂ ਤੁਰ ਪੈਣਾ। ਅਸੀਂ ਹੋਰ ਕਿਹੜੇ ਤੇ ਘੋੜੇ ਬੀੜਨੇ ਆ। ਨਿਆਣਿਆਂ ਨੂੰ ਪੁੱਛ ਲਾਂ ਕਿਹੜੀ ਕਿਹੜੀ ਤੁਹਾਨੂੰ ਚੀਜ਼ ਚਾਹੀਦੀ ਯਾਰ, ਚੱਲ ਉਹ ਲੈ ਆਵਾਂਗੇ।
ਖਾਣ ਪੀਣ ਨੂੰ ਵੀ ਪੁੱਛ ਲਿਓ ਵੀ ਜੇ ਬਣਾ ਬਣੂ ਕੇ ਕੋ ਖੜਨਾ ਤੇ ਗਾੜੀ ਵੇਟ ਦਾ ਵੀ ਵੇਖਣਾ ਪੈਣਾ ਵਾ।
ਆਹੋ, ਹੁਣ ਜੇ ਵੇਖੋ ਕਿੰਨਾ ਚਿਰ ਲੱਗਦਾ, ਸਮੇਂ ਦੇ ਹਿਸਾਬ ਨਾਲ ਹੀ ਆ। ਉਹ ਤੇ ਹੈਗਾ ਵਾ, ਹੁਣ ਸਮੇਂ ਦੇ ਹਿਸਾਬ ਨਾਲ ਹੀ ਆ, ਜਦੋਂ ਹੁਣ ਦੱਸਣਗੇ ਸਾਰਾ ਕੁਝ ਫੇਰ ਹੀ ਆ।
ਆਂਦੇ ਦੱਸ ਦਿੰਨੇ ਆ।
ਆ ਤੁਸੀਂ ਆਪਣੇ ਘਰ ਬਾਰੇ ਸੋਚੋ ਤੇ ਉਹਨਾਂ ਦਾ ਨਾ ਸੋਚੋ।
ਉਹ ਆਂਦੇ ਬਸ ਤਿਆਰੀ ਕਰੋ ਤੁਸੀਂ। ਮੈਂ ਕਿਹਾ ਤਿਆਰੀ ਆ ਸਾਡੀ।
ਆਹੋ ਚਲੋ ਠੀਕ ਆ, ਫਿਰ ਬਣਾ ਲਾ ਚਾਹ ਘੁੱਟ ਕੁ।
ਨਹੀਂ ਚਾਹ ਰਹਿਣ ਦੇ ਹੁਣ, ਮੈਂ ਉਧਰੋਂ ਪੀ ਕੇ ਆਇਆ।
ਆਇਆ ਸਾਰੇ ਚਾਹ ਨੂੰ ਮਨਾ ਕਰੀ ਜਾਂਦੇ ਆ।
ਇਹ ਤਾਂ ਯਾਰ ਕਿੱਦਾਂ ਵਾਕਿਆ ਹੀ। ਹਾਂ, ਏਦਾਂ ਬਣੂਗੀ ਗੱਲ। ਚੱਲ ਠੀਕ ਆ, ਏਦਾਂ ਕਰ ਲਾਂ।